ਜੀ, ਆਹ ਆਪਣਾ ਫੋਰਡ ਆ ਤੇ ਆਪਾਂ ਇਹਦੇ ਨਾਲ ਕੱਦੂ ਕਰਦੇ ਸੀਗੇ ਤੇ ਇਹਦੀ ਹੋ ਗਈ ਸੀ ਲੈਫਟ ਖਰਾਬ, ਤੇ ਇਹਦੀ ਲੈਫਟ ਹੁਣ ਖਰਾਬ ਕਰਨ ਹੋਣ ਕਰਕੇ ਆਪਾਂ ਨੂੰ ਆਹ ਟਰੈਕਟਰ ਲਬੇੜਨਾ ਪਿਆ ਵੱਡਾ, ਇਹਦੇ ਨਾਲ ਕੱਦੂ ਕਰਨਾ ਪਿਆ। ਤੇ ਹੁਣ ਇਹਦੇ ਆ ਟਾਇਰ ਮੂਹਰਲੇ ਬਾਹਲੇ ਵੱਡੇ ਕਰਕੇ ਥੋੜ੍ਹਾ ਜਿਹਾ ਕੱਦੂ ਕਰਨ 'ਚ ਔਖਿਆਈ ਆਉਂਦੀ ਆ। ਇੱਕ ਵੱਟਾ ਢਾਉਂਦਾ, ਇੱਕ ਥੋੜ੍ਹਾ ਬਾਹਲਾ ਉੱਤੋਂ ਦੀ ਹੋ ਕੇ ਮੁੜਦਾ। ਹੁਣ ਇਹ ਟਾਇਰ ਲੱਗੇ ਆ ਲਾਹੁਣ ਆਪਾਂ ਵੀਰੇ। ਤੇ ਆਹ ਸੱਠ ਪਚਵੰਜਾ ਦੇ ਟਾਇਰ ਸੀਗੇ, ਇਹਦੇ ਟਾਇਰ ਸੀਗੇ ਆ ਸੱਠ ਪਚਵੰਜਾ ਦੇ ਓਰੀਜਨਲ, ਇਹ ਆਪਾਂ ਪਾਤੇ ਸੀ ਫੋਰਡ ਦੇ। ਤੇ ਹੁਣ ਇਹ ਆਪਾਂ ਫੋਰਡ ਦੇ ਲਾਹ ਕੇ ਸੱਠ ਪਚਵੰਜਾ ਦੇ ਪਾਉਣੇ ਆ ਤੇ ਆਹ ਫੋਰਡ ਦੇ ਟਾਇਰ ਆਪਾਂ ਫੋਰਡ ਦੇ ਪਾ ਦਿੰਦੇ ਆ ਤੇ ਫੇਰ ਕੱਦੂ ਕਰਾਂਗੇ। ਤੇ ਸਾਨੂੰ ਆਪਾਂ ਨੂੰ ਇਹ ਟਰੈਕਟਰ ਲਬੇੜਨਾ ਪਿਆ, ਨਹੀਂ ਆਪਾਂ ਲਬੇੜਨਾ ਨਹੀਂ ਸੀ। ਨਾ ਕੋਈ ਹਜੇ ਲਾਈਟਾਂ ਲਾਈਆਂ ਸੀ ਥੱਲਿਓਂ, ਨਾ ਕੋਈ ਮੂਹਰੋਂ, ਨਾ ਥੱਲਿਓਂ, ਨਾ ਹੇਠੋਂ ਕੋਈ ਲਾਈਟਾਂ ਲਾਈਆਂ ਸੀਗੀਆਂ, ਨਾ ਡੈਕ ਲਾਇਆ ਸੀ।
ਪੰਜ ਛੇ
ਅਸੀਂ ਕਿਹਾ ਚਲੋ ਕੱਦੂ ਫੋਰਡ ਨਾਲ ਹੀ ਕਰਾਂਗੇ ਤੇ ਫੋਰਡ ਦੀ ਲੈਫਟ ਖਰਾਬ ਹੋ ਗਈ ਮੌਕੇ ਤੇ। ਤੇ ਹੁਣ ਆਪਾਂ ਨੂੰ ਇਹ ਹੁਣ ਆਪਾਂ ਲੱਗੇ ਆ ਟਾਇਰ ਬਦਲਣ ਤੇ ਇਹ ਟਾਇਰ ਉਹਦੇ ਪਾ ਦਿਆਂਗੇ ਸੱਠ ਪਚਵੰਜਾ ਦੇ, ਸੱਠ ਪਚਵੰਜਾ ਦੇ ਉਹ ਟਾਇਰ ਲਾਹ ਕੇ ਰੱਖ ਦਿਆਂਗੇ ਤੇ ਇਹ ਟਾਇਰ ਆਪਾਂ ਫੇਰ ਫੋਰਡ ਦੇ ਪਾ ਦਿਆਂਗੇ।
ਜੱਟਾਂ ਦੇ ਮੁੰਡੇ